ਅ, ਦੇਖੋ, ਜਿਸ ਤਰ੍ਹਾਂ ਕਿ ਫੋਰਕਾਸਟ ਹੈ ਜਿਹੜੀ ਆਈਐਮਡੀ ਤੋਂ ਸਾਨੂੰ ਰਿਸੀਵ ਹੋਈ ਹੈ ਕਿ ਜਿਹੜੀ ਮੌਨਸੂਨ ਹੈ ਉਹ ਰਿਵਾਈਵ ਹੋ ਚੁੱਕੀ ਹੈ। ਸੋ ਉਹਦੇ ਮੱਦੇਨਜ਼ਰ ਲੱਗ ਰਿਹਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਅੱਛੀ ਬਾਰਿਸ਼ ਜਿਹੜੀ ਹੈ ਦੇਖਣ ਨੂੰ ਮਿਲ ਸਕਦੀ ਹੈ, ਅ, ਕਿਉਂਕਿ ਜਿਹੜਾ ਹਰਿਆਣਾ ਦਾ ਪਾਰਟ ਹੈ ਉੱਥੇ ਕਾਫੀ ਜ਼ਿਆਦਾ ਮਤਲਬ ਬਾਰਿਸ਼ ਜਿਹੜੀ ਹੈ ਉਹਦਾ ਇਫੈਕਟ ਜਿਹੜਾ ਮੌਨਸੂਨ ਦਾ ਆ- ਦੇਖਣ ਨੂੰ ਮਿਲ ਰਿਹਾ ਹੈ। ਤੇ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਲੱਗਦਾ ਹੈ ਕਿ ਉਹਦੀ ਜਿਹੜੀ ਮੂਵਮੈਂਟ ਆ ਉਹ ਜਾਰੀ ਰਹੇਗੀ, ਜਿਹਦੇ ਮੱਦੇਨਜ਼ਰ ਕਿ ਆਪਣੇ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਲੱਗ ਰਿਹਾ ਕਿ ਅੱਛੀ ਬਾਰਿਸ਼ ਹੋ ਸਕਦੀ ਹੈ। ਸੋ ਜਿਸ ਤਰ੍ਹਾਂ ਕਿ ਬਾਈ ਤਰੀਕ ਨੂੰ ਫੋਰਕਾਸਟ ਸੀਗੀ ਕਿ ਮੌਨਸੂਨ ਰਿਵਾਈਵ ਹੋਏਗੀ, ਤਾਂ ਹਰਿਆਣੇ ਦੇ ਵਿੱਚ ਉਹਦਾ ਜਿਹੜਾ ਅਸਰ ਆ ਉਹ ਦੇਖਿਆ ਜਾ ਰਿਹਾ ਹੈ। ਤੇ ਪਰ ਤੇਈ ਚੌਵੀ ਨੂੰ ਜਿਸ ਤਰ੍ਹਾਂ ਲੱਗ ਰਿਹਾ ਕਿ ਥੋੜੀ ਸਕੈਟਰਡ ਬਾਰਿਸ਼ ਹੋ ਸਕਦੀ ਹੈ ਕੁਝ ਹਿੱਸਿਆਂ ਦੇ ਵਿੱਚ। ਉਸ ਤੋਂ ਬਾਅਦ ਫਿਰ ਚੌਵੀ ਪੱਚੀ ਨੂੰ ਚਾਂਸਸ ਨੇ ਕਿ ਪੂਰਾ ਜਿਹੜਾ ਪੰਜਾਬ ਹੈ ਉਹਦੇ ਵਿੱਚ ਜਿਹੜੀ ਬਾਰਿਸ਼ ਹੈ ਉਹ ਕਾਫੀ ਅੱਛੀ ਹੋ ਸਕਦੀ ਹੈ। ਤੇ ਜਿਹੜਾ ਮੌਨਸੂਨ ਦਾ ਜਿਹੜਾ ਡੈਫਿਸਿਟ ਹੈਗਾ ਉਹ ਹਲੇ ਤੱਕ ਸਾਡੇ ਕੋਲ ਚੁਤਾਲੀ ਪਰਸੈਂਟ ਜਿਹੜਾ ਉਹ ਚੱਲ ਰਿਹਾ। ਅ, ਜੇ ਆਪਾਂ ਡਿਸਟ੍ਰਿਕਟ ਵਾਈਜ਼ ਗੱਲ ਕਰਦੇ ਹਾਂ ਤਾਂ ਆਲਮੋਸਟ ਸਾਰੇ ਡਿਸਟ੍ਰਿਕਟ ਹੀ ਜੁਲਾਈ ਦੇ ਵਿੱਚ ਜਿਹੜੇ ਨੇ ਉਹ ਡੈਫਿਸਿਟ ਚੱਲ ਰਹੇ ਨੇ। ਈਵਨ ਲੁਧਿਆਣਾ ਜਿਹੜਾ ਪੰਜਾਹ ਪਰਸੈਂਟ ਤੱਕ ਵੀ ਡੈਫਿਸਿਟ ਚੱਲ ਰਿਹਾ ਹੈ। ਕੁਝ ਡਿਸਟ੍ਰਿਕਟਸ ਜਿਹੜੇ ਨੇ ਉਹ ਅੱਛੀ ਪੋਜੀਸ਼ਨ ਦੇ ਵਿੱਚ ਵੀ ਨੇ, ਜਿਵੇਂ ਕਿ ਸੰਗਰੂਰ ਹੈ, ਅ, ਤਰਨਤਾਰਨ ਹੈ, ਮਾਨਸਾ ਹੈ, ਪਠਾਨਕੋਟ ਹੈ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਅੱਛੀ ਬਾਰਿਸ਼ ਹੋਈ ਹੈ। ਪਰ ਬਾਕੀ ਜਿਹੜੇ ਜ਼ਿਲ੍ਹੇ ਆ ਉਹ ਕਾਫੀ ਉਹਨਾਂ ਦੇ ਵਿੱਚ ਜਿਹੜੀ ਹੈ ਡੈਫਿਸਿਟ ਹੀ ਚੱਲ ਰਹੀ ਹੈ। ਪਰ ਜਿਸ ਤਰ੍ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਲੱਗਦਾ ਹੈ ਕਿ ਅੱਛੀ ਬਾਰਿਸ਼ ਹੋਏਗੀ ਤਾਂ ਮੇਬੀ ਜਿਹੜਾ ਇਹ ਡੈਫਿਸਿਟ ਹੈ ਉਹ ਕਵਰ ਹੋ ਸਕਦਾ ਹੈ। ਪਰ ਜਿਸ ਤਰ੍ਹਾਂ ਕਿ ਸਿਚੁਏਸ਼ਨ ਹੈਗੀ ਹੈ, ਹੁਣ ਆਪਾਂ ਟੈਂਪਰੇਚਰਸ ਦੀ ਜੇ ਗੱਲ ਕਰਦੇ ਹਾਂ ਤਾਂ ਟੈਂਪਰੇਚਰਸ ਵੀ ਬਹੁਤ ਜ਼ਿਆਦਾ ਇਸ ਵਾਰੀ ਹਾਈ ਦੇਖਣ ਨੂੰ ਮਿਲ ਰਹੇ ਨੇ। ਅ, ਜਿਹੜਾ ਰਾਤ ਦਾ ਤਾਪਮਾਨ ਹੈ ਇਕੱਤੀ ਡਿਗਰੀ ਤੱਕ ਜਿਹੜਾ ਉਹ ਰਿਕਾਰਡ ਕੀਤਾ ਗਿਆ, ਦਿਨ ਦਾ ਤਾਪਮਾਨ ਜਿਹੜਾ ਅਠੱਤੀ ਡਿਗਰੀ ਤੱਕ ਰਿਕਾਰਡ ਕੀਤਾ ਗਿਆ ਹੈ। ਸੋ ਦੋਨੋਂ ਹੀ ਜਿਹੜੇ ਟੈਂਪਰੇਚਰਸ ਨੇ ਚਾਰ ਪੰਜ ਡਿਗਰੀ ਨਾਰਮਲ ਤੋਂ ਜ਼ਿਆਦਾ ਨੇ। ਹੁਣ ਲਾਸਟ ਈਅਰ ਦੀ ਜੇ ਆਪਾਂ ਗੱਲ ਕਰਦੇ ਹਾਂ ਤਾਂ ਇਸ ਤਰ੍ਹਾਂ ਦੇ ਟੈਂਪਰੇਚਰਸ ਇੰਨੇ ਹਾਈ ਨਹੀਂ ਸੀ ਰਿਕਾਰਡ ਕੀਤੇ ਗਏ। ਇਸ ਵਾਰੀ ਜਿਹੜੇ ਟੈਂਪਰੇਚਰਸ ਨੇ ਉਹ ਜ਼ਿਆਦਾ ਹੋ ਰਹੇ ਨੇ, ਕਿਉਂਕਿ ਅ, ਜਿਹੜੀ ਮੌਨਸੂਨ ਦੇ ਵਿੱਚ ਬ੍ਰੇਕ ਹੈ ਉਹ ਕਾਫੀ ਲੰਬੀ ਹੋ ਗਈ ਹੈ। ਫਸਟ ਵੀਕ ਆਫ ਜੁਲਾਈ ਦੇ ਵਿੱਚ ਅੱਛੀ ਬਾਰਿਸ਼ ਹੋਈ ਹੈ, ਪਰ ਉਸ ਤੋਂ ਬਾਅਦ ਜਿਹੜੀ ਮੌਨਸੂਨ ਉਹਦੇ ਵਿੱਚ ਬ੍ਰੇਕ ਹੀ ਦੇਖਣ ਨੂੰ ਮਿਲਿਆ, ਜਿਹਦੇ ਨਾਲ ਕਿ ਟੈਂਪਰੇਚਰਸ ਜਿਹੜੇ ਨੇ ਉਹ ਲਗਾਤਾਰ ਵੱਧ ਰਹੇ ਨੇ। ਪਰ ਹੁਣ ਜਿਸ ਤਰ੍ਹਾਂ ਕਿ ਆਪਾਂ ਨੂੰ ਉਮੀਦ ਹੈ ਕਿ ਅੱਛੀ ਆਉਣ ਵਾਲੇ ਦਿਨਾਂ 'ਚ ਬਾਰਿਸ਼ ਹੋ ਸਕਦੀ ਹੈ, ਤਾਂ ਟੈਂਪਰੇਚਰਸ ਵੀ ਜਿਹੜੇ ਡਾਊਨ ਜਾਣਗੇ ਤੇ ਸਾਨੂੰ ਜਿਹੜੀ ਹੁੰਮਸ ਭਰੀ ਗਰਮੀ ਹੈ ਉਹ ਤੋਂ ਛੁਟਕਾਰਾ ਮਿਲੇਗਾ।